ਮਕਬੂਲਪੁਰਾ ਤੋਂ ਵੱਲਾ ਮੰਡੀ ਵੱਲ ਜਾਂਦੀ ਫੋਕਲ ਪੁਆਇੰਟ ਦੇ ਨੇੜੇ ਸੜਕ ਉੱਪਰ ਲੱਗੇ ਗੰਦਗੀ ਦੇ ਢੇਰ ਨਗਰ ਨਿਗਮ ਦੇ ਉਸ ਦਾਅਵੇ ਨੂੰ ਖੋਖਲਾ ਸਾਬਿਤ ਕਰਦੇ ਹਨ, ਜਿਸ ਵਿੱਚ ਨਗਰ ਨਿਗਮ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਬਿਹਤਰ ਸਫਾਈ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਸੜਕ ਤੇ ਲੱਗੇ ਇਹਨਾਂ ਗੰਦਗੀ ਦੇ ਢੇਰਾਂ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ। ਇੱਥੋਂ ਲੋਕਾਂ ਦਾ ਲੰਘਣਾ ਮੁਸ਼ਕਿਲ ਹੋਇਆ ਪਿਆ ਹੈ। ਲੋਕਾਂ ਨੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਗੰਦਗੀ ਦੇ ਇਹਨਾਂ ਢੇਰਾਂ ਨੂੰ ਹਟਵਾ ਕੇ ਇੱਥੇ ਸਫਾਈ ਕਰਵਾਈ ਜਾਵੇ, ਤਾਂ ਜੋ ਲੋਕਾਂ ਨੂੰ ਪੇਸ਼ ਮੁਸ਼ਕਲਾਂ ਦਾ ਹੱਲ ਹੋ ਸਕੇ।
ਦੋਸਤੋ, Fastway ਨਿਊਜ਼ ਟੀਮ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸ਼ਹਿਰ ਵਿੱਚ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨਾਲ ਜਾਣੂ ਕਰਵਾ ਕੇ ਉਹਨਾਂ ਮੁਸ਼ਕਲਾਂ ਦਾ ਹੱਲ ਕਰਵਾਇਆ ਜਾਵੇ। ਅੱਜ ਅਸੀਂ ਇੱਕ ਵਾਰ ਫੇਰ ਖੜੇ ਹਾਂ ਮਕਬੂਲਪੁਰਾ ਤੋਂ ਜਿਹੜਾ ਮਹਿਤਾ ਰੋਡ ਹੁੰਦੇ ਹੋਏ ਫਲਾਈਓਵਰ ਵੱਲਾ ਵੱਲ ਉਤਰਦਾ ਹੈ ਔਰ ਅੱਗੇ ਸਬਜ਼ੀ ਮੰਡੀ ਹੈ। ਪੁਲ ਦੇ ਇਸ ਸਾਈਡ, ਮਕਬੂਲਪੁਰਾ ਦੀ ਸਾਈਡ ਜਿਹੜਾ ਤੁਸੀਂ ਦੇਖਦੇ ਹੋ, ਕੂੜੇ ਦੇ ਢੇਰ ਕਾਫੀ ਲੱਗੇ ਨੇ ਔਰ ਇਹ ਬਹੁਤ ਦੇਰ ਦੀ ਸਮੱਸਿਆ ਹੈ, ਕਿਉਂਕਿ ਲੋਕਾਂ ਵੱਲੋਂ ਇੱਥੇ ਕੂੜਾ ਸੁੱਟਿਆ ਜਾਂਦਾ ਹੈ ਔਰ ਕਾਰਪੋਰੇਸ਼ਨ ਦੀਆਂ ਟਰਾਲੀਆਂ ਪਤਾ ਨਹੀਂ ਇੱਥੋਂ ਕੂੜਾ ਕੂੜਾ ਜਿਹੜਾ ਕਦੋਂ ਚੁੱਕਦੀਆਂ ਨੇ, ਜਿਸ ਕਾਰਨ ਇੱਥੇ ਕੂੜਾ ਕਾਫੀ ਦਿਨਾਂ ਤੱਕ ਪਿਆ ਰਹਿੰਦਾ ਹੈ, ਬਦਬੂ ਫੈਲਦੀ ਹੈ, ਇਲਾਕੇ 'ਚ ਮੱਖੀਆਂ ਮੱਛਰ ਪੈਦਾ ਹੋ ਰਹੇ ਹਨ, ਬਿਮਾਰੀਆਂ ਫੈਲਣ ਦਾ ਖਤਰਾ ਹੈ। ਸੰਬੰਧਿਤ ਵਿਭਾਗ ਨੂੰ ਚਾਹੀਦਾ ਕਿ ਸਾਫ਼ ਸੁਥਰਾ ਬਣਾਵੇ ਔਰ ਇੱਥੋਂ ਕੂੜਾ ਚੁਕਵਾ ਕੇ ਇੱਥੋਂ ਦਾ ਜਿਹੜਾ ਵਾਤਾਵਰਣ ਹੈ ਉਹਨੂੰ ਵੀ ਸਾਫ਼ ਸੁਥਰਾ ਕੀਤਾ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।